ਇਹ ਹੈ ਪੰਜਾਬੀ ਲੋਕਾਂ ਦੀ ਵਿਰਾਸਤ ਤੇ ਪੰਜਾਬੀ ਲੋਕਾਂ ਦਾ ਜਜ਼ਬਾ। ਤੁਸੀਂ ਦੇਖ ਰਹੇ ਹੋ ਜਿਹੜਾ ਸਾਡਾ ਕੋਹਲੀਆਂ ਅੱਡਾ, ਜਿਸ ਅੱਡੇ ਨੂੰ ਰਾਵੀ ਦੇ ਪਾਣੀ ਦੀ ਬਹੁਤ ਭਿਅੰਕਰ ਮਾਰ ਪਈ ਆ ਔਰ ਇਸ ਮਾਰ ਨੇ ਵੱਡਾ ਨੁਕਸਾਨ ਸਾਡੇ ਇਲਾਕੇ ਦਾ ਕੀਤਾ, ਪਰ ਮੈਨੂੰ ਖੁਸ਼ੀ ਹੈ ਇਸ ਮਾਰ 'ਚ ਫਸੇ ਲੋਕਾਂ ਨੂੰ ਬਚਾਉਣ ਦੇ ਲਈ ਸਮੁੱਚੇ ਰੂਪ 'ਚ ਸਾਡੇ ਆਲੇ ਦੁਆਲੇ ਦੇ ਲੋਕਾਂ ਨੇ, ਸਵੈ ਸੇਵੀ ਜਥੇਬੰਦੀਆਂ ਨੇ, ਸਾਡੇ ਪ੍ਰਸ਼ਾਸਨ ਨੇ ਤੇ ਸਾਡੇ ਤਮਾਮ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਦਰਜਾ ਬਦਰਜਾ ਸਭ ਨੇ ਇੱਕ ਬਹੁਤ ਹੀ ਸ਼ਾਨਦਾਰ ਭੂਮਿਕਾ ਅਦਾ ਕੀਤੀ ਹੈ। ਮੈਂ ਸਭ ਨੂੰ ਸਲੂਟ ਕਰਦਾ। ਤੇ ਅੱਜ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਪੀਲੀਆਂ ਸ਼ਰਟਾਂ ਵਾਲੇ ਨੌਜਵਾਨ ਜਿਹੜੇ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਅੰਦਰ ਵੱਡਾ ਪੈਗਾਮ ਦੇ ਕੇ ਆਏ ਆਪਣੇ ਪਿੰਡਾਂ 'ਚ, ਆਪਣੇ ਮੁਹੱਲਿਆਂ 'ਚ। ਸੋ ਉਸ ਤੋਂ ਬਾਅਦ ਅੱਜ ਸਾਡੀ ਯੂਥ ਟੀਮ ਜਿਹੜੀ ਹੈ, ਇਹ ਇਸ ਬੰਨ੍ਹ ਨੂੰ ਬਣਾਉਣ ਦੇ ਲਈ ਤਹੱਈਆ ਕਰਕੇ ਤੁਰੀ ਆ। ਸੋ ਅਸੀਂ ਅੱਜ ਅਰਦਾਸ ਕਰਕੇ ਔਰ ਇਹ ਪ੍ਰਣ ਲੈ ਕੇ ਤੁਰੇ ਆ ਵੀ 1 ਵਜੇ ਤੱਕ ਅਸੀਂ 2 ਘੰਟੇ ਲਗਾਤਾਰ ਕੰਟੀਨਿਊ ਇਸ ਬੰਨ੍ਹ ਨੂੰ ਬਣਾਉਣਾ ਔਰ ਇਸ ਬੰਨ੍ਹ ਨੂੰ ਬਣਾਉਣ ਤੋਂ ਬਾਅਦ ਫਿਰ ਅਸੀਂ ਆਪਣੇ ਸੱਜੇ ਪਾਸੇ ਜਿਹੜਾ ਉੱਪਰਲਾ ਜਿਹੜਾ ਖਤਰਨਾਕ ਇੱਕ ਰੂਪ ਤਿਆਰ ਕਰ ਰਿਹਾ, ਫਿਰ ਉਹਨੂੰ ਅਸੀਂ ਜਿਹੜਾ ਉਹ ਬੰਨ੍ਹ ਮਾਰਾਂਗੇ। ਸੋ ਮੈਂ ਇਹ ਕਹਿ ਸਕਦਾ ਵੀ ਇੱਕ ਵੱਡੀ ਆਫਤ ਚੋਂ ਪੰਜਾਬ ਦੇ ਲੋਕ ਭਾਵੇਂ ਗੁਜ਼ਰ ਰਹੇ ਆ, ਪਰ ਪੰਜਾਬੀਆਂ ਨੇ ਹਮੇਸ਼ਾ ਜਿਹੜਾ ਉਹ ਆਫਤਾਂ ਦੇ ਨਾਲ ਮੁਕਾਬਲਾ